ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੜਾਚਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਫੌਜੀ ਸਾਹਿਬ ਹੋਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਤੇ ਦੋ ਸੂਈਆਂ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਇੱਕੋ ਗਾਂ ਗੱਭਣ ਆ, ਬਾਕੀ ਸਾਰੇ ਪਸ਼ੂ ਜਿਹੜੇ ਸੂਈਆਂ ਸਵਾਈਆਂ ਵਾ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਆ ਕਿ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਆਪਣੀ ਸਮਝ ਨਾਲ ਵੇਖ ਚਾਖ ਕੇ ਆਪਣੀ ਗਰੰਟੀ ਤੇ ਪਸ਼ੂ ਖੜੋ, ਕਿਉਂਕਿ ਪੈਸੇ ਤੁਸੀਂ ਖਰਚਣੇ ਆ, ਸਾਰੀਆਂ ਚੀਜ਼ਾਂ ਵੇਖ ਚਾਖ ਕੇ ਪਸ਼ੂ ਲਿਆ ਕਰੋ। ਤੇ ਫੌਜੀ ਸਾਹਿਬ ਹੋਣਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਤੇ ਫੌਜੀ ਸਾਹਿਬ ਥੋੜ੍ਹਾ ਰਾਜਨੀਤੀ 'ਚ ਵੀ ਕਾਫੀ ਜਿਹੜਾ ਵਾ ਇੰਟਰਸਟ ਰੱਖਦੇ ਆ ਤੇ ਕਾਫੀ ਸ਼ੌਕੀਨ ਆ ਜਿਹੜਾ ਰੈਲੀਆਂ ਰੂਲੀਆਂ 'ਚ ਵੀਰ ਜੀ ਹੋਣੀ ਜਾਂਦੇ ਰਹਿੰਦੇ, ਤਾਂਹੀਓ ਕਰਕੇ ਵੀਡੀਓ ਵੀ ਥੋੜ੍ਹੀ ਘੱਟ ਹੀ ਪੈਂਦੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਵੀਰ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ, ਪਰਿਵਾਰ ਸਭ ਠੀਕ ਠਾਕ ਜੀ?
ਸਭ ਵਧੀਆ ਜੀ।
ਹਾਂ, ਅੱਜ ਜੀ ਕੀਤਾ, ਮੈਂ ਕਿਹਾ ਅੱਜ ਭਰਾ ਦੇ ਚਰਨ ਪਵਾ ਲਈਏ, ਬੜੇ ਦਿਨ ਹੋ ਗਏ ਆ।
ਠੀਕ ਹੈ।
ਮੌਕਾ ਹੀ ਘੱਟ ਲੱਗਦਾ, ਜੇ ਮੈਂ ਡੰਗਰ ਲਿਆਉਣਾ ਤੇ ਆਉਂਦੇ ਆਉਂਦੇ ਮਾਲਕ ਦੀ ਕਿਰਪਾ ਨਾਲ ਚੱਲ ਜਾਂਦੇ ਆ।
ਤੁਹਾਡੇ ਆਪਾਂ ਕਈ ਵਾਰੀ ਸਟੇਟਸ 'ਚ ਵੇਖਦੇ ਰਹੀਦਾ, ਤੁਸੀਂ ਜ਼ਿਆਦਾ ਰਹਿੰਦੇ ਲੀਡਰਾਂ ਨਾਲ ਜੇ ਤੇ ਤੁਸੀਂ ਕਿੱਥੇ।
ਤੁਹਾਨੂੰ ਪਤਾ ਫਿਰ ਭਾਜੀ, ਇਹ ਸਰਕਾਰ ਜਦੋਂ ਦੀ ਆਈ ਆ, ਫਿਰ ਥੋੜ੍ਹਾ ਬਹੁਤਾ ਗੰਢ ਤੋਪਾ ਕਰਨ ਡਏ ਆ, ਮਾੜੀ ਮੋਟੀ ਚੱਲਣੀ ਡਈ ਆ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ।
ਤੇ ਹੁਣ ਜਿਸ ਤਰ੍ਹਾਂ ਹੁਣ ਸਰਪੰਚੀ ਦੀਆਂ ਵੋਟਾਂ ਵੀ ਆਉਣੀਆਂ ਵਾ।
ਆਹੋ, ਵੇਖੋ ਮਾਲਕ ਕਿਰਪਾ ਕਰੇਗਾ ਤੇ ਭਰਾਂਗੇ ਹਾਜ਼ਰੀ, ਨਹੀਂ ਤੇ ਵੇਖੀ ਜਾਊਗੀ।
ਠੀਕ, ਠੀਕ ਹੈ।
ਹਾਂਜੀ, ਹਾਂਜੀ।
ਇਹ ਚਲੋ ਸ਼ੌਂਕ ਹੀ ਹੁੰਦਾ ਵਾ ਕਿ ਹਰ ਕਿਸੇ ਨੂੰ, ਜਿਸ ਤਰ੍ਹਾਂ ਹੁਣ ਤੁਹਾਨੂੰ, ਤੁਸੀਂ ਅੱਗੇ ਵੀ ਕਈ ਵਾਰੀ ਜ਼ਿਕਰ ਕਰਦੇ ਹੁੰਦੇ ਕਿ ਕਾਫੀ ਸ਼ੌਂਕ ਹੈ ਜਿਸ ਤਰ੍ਹਾਂ ਤੁਹਾਨੂੰ।
ਹਾਂਜੀ ਵੀਰ ਜੀ, ਚਲੋ ਜੋ
ਤੇ ਫੌਜ ਚੋਂ ਰਿਟਾਇਰ ਹੋਏ ਆ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਵੀਰ ਜੀ, ਨਾਮ ਆਪਣਾ ਗੁਰਦੀਪ ਸਿੰਘ ਆ।
ਹਾਂਜੀ।
ਪਿੰਡ ਪਰਾਚਾ, ਤਹਿਸੀਲ ਡੇਰਾ ਬਾਬਾ ਨਾਨਕ, ਡਿਸਟ੍ਰਿਕਟ ਗੁਰਦਾਸਪੁਰ।
ਠੀਕ ਹੈ।
ਫੋਨ ਨੰਬਰ ਵੀਰ ਜੀ ਆਪਣਾ 70421 18683।
ਠੀਕ ਹੈ ਜੀ।
ਹਾਂਜੀ।
ਤੇ ਇਹ ਜਿਹੜਾ ਵਾ ਲਿਆਂਦੀਆਂ ਹੀ ਆ ਕਿ ਵਿੱਚੋਂ ਕੋਈ ਘਰ ਦੀਆਂ ਵੀ ਆ?
ਵੀਰ ਜੀ, ਇੱਕ ਵਹਿੜ ਘਰ ਦੀ ਆ।
ਅੱਛਾ।
ਇਹ ਵਹਿੜ ਨੂੰ 2.5 ਕੁ ਮਹੀਨੇ ਹੋ ਗਏ ਆ।
ਅੱਛਾ।
ਚੈੱਕ ਉਹਦਾ ਗੱਭਣ ਆ, ਚੈੱਕ ਨਹੀਂ ਕਰਾਈ ਮੈਂ। ਅੱਛਾ। ਗੱਭਣ ਆ।
ਠੀਕ ਹੈ।
ਤੇ ਦੁੱਧ ਥੱਲੇ 10 ਕਿਲੋ ਆ।
ਚਲੋ।
ਇਹ ਆਪਣੇ ਘਰ ਦੀ, ਬਾਕੀ ਸਾਰੀਆਂ ਲਿਆਂਦੀਆਂ ਹੀ ਆ।
ਬਾਕੀ ਸਾਰੀਆਂ ਲਿਆਂਦੀਆਂ ਹੀ ਆ। ਵੀਰ ਜੀ ਹੋਣੀ ਫੌਜ ਚੋਂ ਜਿਹੜਾ ਰਿਟਾਇਰ ਹੋਏ ਆ ਤੇ ਇਸ ਤਰ੍ਹਾਂ ਕਦੀ ਕਦੀ ਲਿਆ ਕੇ ਜਿਹੜਾ ਵਾ ਵੀਡੀਓ ਪਾਉਂਦੇ ਆ। ਵੈਸੇ ਕਦੀ ਦੁੱਧ ਦਾ ਵੀ ਜਿਹੜਾ ਨਾਲ ਕੰਮ ਆ ਤੇ ਵੀ ਕਦੀ ਕਦੀ ਪਸ਼ੂ ਲਿਆ ਕੇ ਜਿਹੜਾ ਵਾ ਵੀਡੀਓ ਪਾਉਂਦੇ ਆ ਜਿਹੜੀ। ਤੇ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਗੱਭਣ ਜੇ ਫਿਰ?
ਇਹ ਵੀਰ ਜੀ ਗੱਭਣ ਵੱਛੀ ਆ।
ਹਾਂਜੀ।
ਹਵਾਨਾ ਵੇਖੋ, ਕਰੂਗੀ ਬਰੈਡਰ ਨੂੰ।
ਠੀਕ ਆ।
ਦੁੱਧ ਭਰੂ ਖੁੱਲ੍ਹਾ ਡੁੱਲ੍ਹਾ 20 ਕਿਲੋ।
ਹਾਂਜੀ।
ਇਹ ਗਿਫਟ ਹੀ ਦੇਣੇ ਆ ਅਸੀਂ ਅੱਜ।
ਅੱਛਾ, ਜਾਇਜ਼ ਹੀ ਪਾਉਣੇ ਮੁੱਲ ਕੇ।
ਪਹਿਲੇ ਨੰਬਰ ਤੇ ਗਿਫਟ ਦੇਣਾ ਵਾ ਵੀ ਜਿਹੜੀ ਪਹਿਲੇ ਫੋਨ ਤੇ ਵਿਕ ਜੇ। ਅੱਛਾ। ਤੇ ਇੱਕ ਮੱਝ ਦੇਣੀ ਗਿਫਟ, ਉਹ ਮਗਰੋਂ ਪਾਵਾਂਗੇ, ਉਹ ਵੀ ਪਹਿਲੇ ਫੋਨ ਤੇ ਵਿਕਣ ਵਾਲੀ ਪਾਵਾਂਗੇ।
ਅੱਜ ਰੇਟ ਸਾਰੇ ਇਹੋ ਜਿਹੇ ਹੀ ਕਰ ਦਈਏ ਕਿ ਜਿਹੜੇ ਪਹਿਲੇ ਪਹਿਲੇ ਫੋਨ ਤੇ।
ਹਾਂਜੀ, ਹਾਂਜੀ।
ਤੋਰੋ ਫਿਰ ਇੱਕ ਵਾਰੀ ਨਾ। ਜਰਸੀ ਆ ਜਿਹੜੀ, ਦੁੱਧ ਜਿਹੜਾ 20 ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਭਰੀ ਜਾਊਗੀ। ਅੱਜ ਲੈ ਆਓ ਜੀ।
ਇੱਧਰ ਵੇਖੋ, ਢਿੱਲਾਂ ਵੇਖੋ ਜੀ।
ਅਜੇ ਆ ਸਾਰਾ ਹਵਾਨਾ ਇਹਨੇ ਤਿਆਰ ਕਰਨਾ ਹੈ ਜਿਹੜਾ।
ਅਜੇ ਪੂਰਾ ਫੁੱਲ ਭਰਨਾ ਹਵਾਨਾ।
ਠੀਕ ਹੈ ਜੀ।
ਇੱਕ ਵਾਰੀ ਸਿੱਧੀ ਲੈ ਜਾਓ। ਅੱਜ ਲੈ ਆਓ।
ਕੀ ਕਰਦੀ ਹੋਇਆ?
ਬਾਕੀ ਥਣਾਂ ਦਾ ਸਾਈਜ਼ ਗੈਪ ਮਿਲਕ ਵੇਨ ਇਹਦੀ ਚੰਗੀ ਲੱਗੀ, ਦੂਰ ਦੂਰ ਜਿਹੜਾ ਥਣ ਲੱਗਾ ਹੈ। ਆਹ ਦੇਖ ਸਕਦੇ, ਚੰਗੀ ਤਿਆਰ ਹੁੰਦੀ ਆ ਜਿਹੜੀ। ਜਰਸੀਆਂ ਹਿਸਾਬ ਨਾਲ ਚਲੋ ਕੱਦ ਵਜਨ ਵੀ ਇਹਦਾ ਚੰਗਾ ਵਾ, ਨਿੱਗਰ ਆ ਜਰਸੀ ਜਿਹੜੀ ਜਾਨ ਵਾਲੀ ਆ ਪੂਰੀ।
ਇੱਧਰ ਵੇਖੋ, ਥੱਲੇ ਬਹਿ ਗਏ ਆ ਤਸੱਲੀ ਦੇ ਨਾਲ।
ਠੰਡੀ ਧੀਰੀ ਆ ਕਿ ਪੂਰੀ।
ਧੀਰੀ ਆ।
ਆ ਪੂਰੀ ਤਿਆਰ ਹੋਣੀ ਆ। ਕਿੰਨਾ ਫਿਰ ਇਹਦਾ ਮੁੱਲ?
ਇਹਦਾ ਵੀਰ ਜੀ ਮੁੱਲ 50,000 ਰੁਪਏ।
50,000। ਕਰ ਦਈਏ ਛੋਟ ਛਾਟ ਵਿੱਚੋਂ?
ਕਰ ਦੋ ਵੀਰ ਜੀ ਜਿੰਨੀ ਕਰਨੀ, ਉਦਾਂ ਜਾ ਕੇ ਜੇ ਕੋਈ ਚੰਗੇ ਵਪਾਰੀ ਕੋਲ ਜਾਊਗੀ ਤੇ 65,000 ਦੀ ਵੱਛੀ ਵਿਕੂਗੀ।
ਠੀਕ ਆ।
ਹਾਂਜੀ।
ਤੇ ਕਰ ਦੋ ਆਪ ਹੀ ਫਿਰ ਮਾਨ।
ਜਿੰਨਾ ਤੁਸੀਂ ਕਰਾਉਣਾ ਕਰਾ ਦਿਓ, ਜਾਓ ਅੱਜ।
ਕਰ ਦੋ ਥੋੜਾ ਬਹੁਤਾ ਜਿੰਨਾ ਕਰ।
2000 ਰੁਪਏ ਛੱਡ ਦਾਂਗੇ 50 ਚੋਂ।
ਦੋ ਨਾ ਛੱਡੀਏ।
ਹਾਂਜੀ।
ਪੰਜ ਹੀ ਛੱਡੀਏ ਪੂਰਾ 50 ਚੋਂ, 45,000 ਦੀ ਦੇ ਦਈਏ।
ਜਾਣ ਦੋ, ਵੇਖੀ ਜਾਊ ਭਾਜੀ, ਤੁਹਾਡੇ ਅੱਜ ਫੁੱਲ ਪਾ ਦੇਣੇ ਜ਼ਬਾਨ ਨੂੰ।
ਠੀਕ ਹੈ।
ਪਹਿਲੇ ਫੋਨ ਤੇ ਵੱਛੀ ਜਾਊਗੀ, ਜਰਸੀ ਆ।
ਠੀਕ ਹੈ ਜੀ।
ਹਾਂਜੀ।
ਚਲੋ ਫਿਰ ਹੁਣ ਜਿਹੜੀ ਆ ਗਈ ਦੂਸਰੇ ਨੰਬਰ ਤੇ, ਇਹ ਸੂਈ ਕਿ ਗੱਭਣ ਜੇ ਵੀ?
ਵੀਰ ਜੀ, ਇਹ ਸੂਈ।
ਇਹ ਸੂਈ ਸਵਾਈ ਆ।
ਹਾਂ, ਸੂਈ ਸਵਾਈ ਆ।
ਹਾਂਜੀ।
13 ਲੀਟਰ ਥੱਲੇ ਦੁੱਧ, ਕੋਈ ਲੀਟਰ ਮਾਰ ਕੇ ਦੋ ਟਾਈਮ ਲਵੇ।
ਠੀਕ ਆ।
ਤੇ ਕੋਈ ਰੱਸੀ ਨਿਆਣਾ ਨਹੀਂ ਪਾਉਣਾ, ਆਪਾਂ ਇਦਾਂ ਹੀ ਥੱਲੇ ਬਹਿ ਜਾਣਾ।
ਬੱਚਾ ਹੈਗਾ ਇਹਦਾ?
ਇਹਦਾ ਬੱਚਾ ਵੀਰ ਜੀ, ਵੱਛੀ ਕੱਲ ਮਰ ਗਈ ਆ।
ਵੱਛੀ ਮਰ ਗਈ।
ਇਦਾਂ ਹੀ ਮਰ, ਕੋਈ ਚੱਕਰ ਨਹੀਂ ਗਾ।
ਠੀਕ ਹੈ।
ਜਿੰਨਾ ਬੱਚਾ ਮਰ ਗਿਆ, ਓਨਾ ਆਪਾਂ ਆਪ ਘਾਟਾ ਖਾ ਲੈਣਾ ਵਾ, ਗਾਹਕ ਨਾ ਆਖੇ ਵੀ ਖਰੇ ਬੱਚਾ ਤੋਕੜ ਆ।
ਠੀਕ ਹੈ।
ਹਾਂ, 13 ਲੀਟਰ ਕੋਈ ਦੋ ਟਾਈਮ ਚੋ ਕੇ ਲਵੇ।
ਹੁਣ ਇਹ ਹੈ ਕਿ ਹੁਣ ਦੁੱਧ ਦੇ ਹਿਸਾਬ ਨਾਲ ਮੁੱਲ ਕਰ ਦੇਣਾ ਵਾ।
ਮੁੱਲ ਕਰ ਦੇਣਾ, ਵੇਖੀ ਜਾਓ।
13 ਲੀਟਰ ਤਿਆਰ ਪੂਰਾ?
ਹਾਂਜੀ।
ਤੋਰ ਦੋ ਫਿਰ ਇਹਨੂੰ। ਲੈ ਜਾਓ।
ਬੂਥੀ ਵੇਖ ਲਓ ਜਰਸੀ ਵੀਰ ਜੀ, ਬੂਥੀ ਜਰਸੀ ਦੀ ਆ।
ਹਾਂਜੀ, ਹਾਂਜੀ। ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ 33,000 ਰੁਪਏ ਮੁੱਲ ਕਰਾਂਗੇ, 500 ਰੁਪਏ ਛੋਟ ਕਰ ਦਾਂਗੇ, 32,500 ਦੀ ਵੱਛੀ ਦੇ ਦਾਂਗੇ।
ਨਹੀਂ ਫਿਰ।
ਨਹੀਂ।
ਹੋਰ ਕਰੀਏ ਮਾਨ।
ਨਹੀਂ, ਇਹ ਚੋਂ ਨਹੀਂ ਮਾਨ ਹੋਣਾ।
ਨਹੀਂ, ਨਹੀਂ।
ਇੰਨੇ ਦੀ ਦੇਣੀ ਆ।
ਪੂਰੇ 30 ਦੀ?
ਨਹੀਂ, 32.5 ਦੀ ਦੇਵਾਂਗੇ।
ਪੂਰੇ 30 ਦੀ।
ਨਾ, 32.5।
ਹੁਣ ਇੰਨੇ ਦਿਨਾਂ ਬਾਅਦ ਤੁਹਾਡੇ ਕੋਲ ਆਏ ਆ।
ਚਲੋ।
ਇੰਨਾ ਕੁ ਤੇ ਮਾਨ ਕਰਾਵਾਂਗੇ ਹੀ ਤੁਹਾਡੇ ਕੋਲ।
ਠੀਕ ਹੈ, ਕੋਈ ਗੱਲ।
ਤੇ ਹੁਣ ਜਿਹੜੀ
ਇਹ ਵੀਰ ਜੀ ਵੱਛੀ ਨੂੰ ਬਣੀ ਨੂੰ 2-2.5 ਮਹੀਨੇ ਹੋ ਗਏ ਆ।
ਠੀਕ ਹੈ।
100% ਗੱਭਣ ਆ।
ਅੱਛਾ।
10 ਕਿਲੋ ਵੱਛੀ ਥੱਲੇ ਦੁੱਧ ਆ।
ਪਰ ਅਜੇ ਚੈੱਕ ਪਾਸ ਨਹੀਂ ਆ ਹਨਾ?
ਚੈੱਕ ਪਾਸ ਹੀ ਆ, ਗਾਰੰਟੀ ਆ, ਭਾਵੇਂ ਕੋਈ ਚੈੱਕ ਵਗੈਰਾ ਵਾਲੇ ਸੂਣ ਵਾਲੀ।
ਪਰ ਰੇਟ ਇਹਦਾ ਖਾਲੀਆਂ ਵਾਲਾ ਹੋਊਗਾ?
ਰੇਟ ਖਾਲੀਆਂ ਵਾਲਾ ਕਰਾਂਗੇ।
ਰੇਟ ਖਾਲੀਆਂ ਵਾਲਾ ਹਨਾ, ਫਿਰ ਅਜੇ ਪੂਰਾ ਅਜੇ ਹੱਥੀਂ ਚੈੱਕ ਨਹੀਂ ਕਰਾਈ ਜਿਹੜੀ ਹਨਾ।
ਹਾਂਜੀ ਹਾਂਜੀ,
ਤੇ ਉਸ ਤਰ੍ਹਾਂ ਘਰੇ ਹੀ ਚੋਈ ਆ ਸਾਰੀ ਹਨਾ, ਸੱਜਰ ਲਿਆ ਕੇ।
ਘਰੇ ਚੋਈ ਆ, ਕੋਈ ਗੱਲ ਹੀ ਨਹੀਂ ਆ। ਤੇ ਦੁੱਧ ਥੱਲੇ 10 ਕਿਲੋ ਕੋ ਦੋ ਟਾਈਮ ਲੀਟਰ ਮਾਰ ਕੇ ਲਵੇ, ਕੋਈ ਚੱਕਰ ਨਹੀਂਗਾ।
ਠੀਕ ਆ।
ਹਾਂਜੀ, ਇਹਦਾ ਮੁੱਲ ਆਪਾਂ ਕਰਾਂਗੇ 30,000 ਰੁਪਈਆ।
ਤੇ ਜੈਸ ਨੋ ਕਿੰਨੇ ਦੀ ਆ?
ਯੈਸ ਨੋ ਤੁਸੀਂ ਕਰਾ ਦਿਓ।
ਆਪ ਹੀ ਕਰ ਦੋ।
25,000 ਦੀ ਦੇ ਦਾਂਗੇ।
ਅੱਛਾ, 25 ਦੀ ਤੋਰ ਦੋ ਫਿਰ ਇਹਨਾਂ ਨੂੰ।
ਦੇ ਦਾਂਗੇ 25 ਦੀ। ਅੱਜ ਗਿਫਟ ਹੀ ਆ ਭਾਜੀ।
ਠੀਕ ਹੈ।
ਥਣ ਵੇਖੋ ਥੱਲੇ ਲੱਗਾ, ਕੋਈ ਰੱਸੀ ਨਹੀਂ ਆਣਾ।
ਲੈ ਜਾਓ। ਇਹਦਾ ਸੂਆ ਜਿਹੜਾ ਘਰੇ ਹੀ ਚੋਇਆ ਵੀਰ ਜੀ ਉਹਨਾਂ ਨੇ।
ਥਣ ਵੀਰ ਜੀ ਬੜਾ ਪਿਆਰਾ ਲੱਗਾ।
ਤੇ ਹੁਣ ਜਿਹੜੀ ਆ ਝੋਟੀ ਆ ਗਈ ਆਪਣੇ ਕੋਲ, ਝੋਟੀਆਂ ਆ ਮੱਝਾਂ ਦੋਵੇਂ ਬੱਚੇ ਵਾਲੀਆਂ ਵਾ ਜਿਹੜੀਆਂ।
ਵੀਰ ਜੀ ਪਹਿਲਣ ਝੋਟੀ ਆ।
ਅੱਛਾ।
8 ਕਿਲੋ ਦੁੱਧ ਆ, 7 ਦੇ ਕੇ 7 ਦੇ ਨਾਲ ਖੜੋ।
ਅੱਛਾ।
ਦੁੱਧ 8 ਕਿਲੋ ਹੋਊਗਾ, ਝੂਠ ਨਾ ਹੋਊਗਾ ਦੁੱਧ ਦਾ। ਇਹ ਨਾ ਕੋਈ ਸੋਚੇ ਵੀ ਵਪਾਰੀ ਵੀਡੀਓ ਦੇ ਵਿੱਚ 8 ਕਿਲੋ ਪਾਉਂਦੇ ਨੇ, 5 ਨਿਕਲਦਾ, ਉਹ ਕੰਮ ਨਾ ਹੋਊਗਾ।
ਅੱਛਾ। ਅੱਛਾ।
ਜਿੰਨਾ ਦੁੱਧ ਕਵਾਂਗੇ ਓਨਾ ਹੀ ਹੋਊਗਾ।
ਠੀਕ ਆ।
ਹਾਂ, ਵਧੂ ਮਸਾਂ।
ਤੇ ਸੂਈ ਨੂੰ ਕਿੰਨਾ ਚਿਰ ਹੋਇਆ?
ਸੂਈ ਵੀਰ ਜੀ ਦਿਨ 10 ਹੋ ਗਏ ਆ, ਮਗਰ ਕੱਟੀ ਜੇ।
ਅੱਛਾ, ਆਹ ਕੱਟੀ ਬੈਠੀ ਆ ਜਿਹੜੀ।
ਹਾਂਜੀ,
ਤੇ ਇਹ ਤੇ ਅਜੇ ਵਾਜੂਗੀ ਦੁੱਧੋਂ ਫਿਰ?
ਦੁੱਧੋਂ ਵੀਰ ਜੀ ਵਧਣੀ ਵਧਣੀ ਆ, ਜੇ ਤੁਹਾਨੂੰ ਪਤਾ ਤੋਂ ਗਰਮੀ ਗੁਰਮੀ ਬੜੀ ਪਈ ਹੈ, ਜੇ ਮੈਲਾ ਮੂਲਾ ਵੀ ਨਹੀਂ ਮਾਰਿਆ ਝੋਟੀ ਨੇ।
ਕਿੰਨਾ ਕੁ ਦੁੱਧ ਕਰ ਜੂਗੀ ਇਹ?
ਦੁੱਧ ਵੀਰ ਜੀ ਬਹੁਤਾ ਨਹੀਂ, 10-10 ਕਿਲੋ ਦੁੱਧ ਆਰਾਮ ਨਾਲ ਕਰੂਗੀ।
ਠੀਕ ਆ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਬਾਕੀ ਵੀਰ ਜੀ ਹੈਗੀ ਪਹਿਲਣ ਆ, ਪਰ ਕੰਮ ਨਹੀਂ ਪਹਿਲਣਾਂ ਵਾਲੇ, ਕਿਤੇ ਲੱਤ ਨਾ ਚੁੱਕੂਗੀ, ਭਾਵੇਂ ਪੰਜ ਵਾਰ ਬੱਚਾ ਛੱਡ ਦੋ ਥੱਲੇ।
ਹਾਂਜੀ। ਅੱਛਾ। ਸੀਲਸ ਲੱਗ ਗਿਆ ਅੱਗੇ ਪੂਰੀ।
ਹਾਂਜੀ ਬਿਲਕੁਲ,
ਚਲੋ ਸਾਂਭੀ ਸੁੰਬੀ ਵੀ ਚੰਗੀ ਆ ਤੇ ਥਣ ਵੀ ਚੰਗਾ ਲੱਗਾ ਇਹਦਾ। 7 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੁਣ ਹੈਗਾ ਪੱਕਾ, ਉਹ ਤੁਸੀਂ ਆਪਣੀ ਚਵਾਈ ਕਰਕੇ ਲੈ ਜਾਣਾ।
ਦੋ ਟਾਈਮ ਚੋ ਕੇ ਖੜੋ ਵੀਰ ਜੀ। ਸੂਆ ਵੀ ਪਹਿਲਾ।
ਇੱਕ ਮਿੰਟ ਰੋਕਿਓ ਵੀਰ ਜੀ, ਇੱਥੇ ਥੋੜੀ ਜਿਹੀ ਗਾੜੀ ਕਰਿਆ। ਥਣ ਦੇਖ ਸਕਦੇ ਇਹਦੇ ਲਾਗੇ ਤੋਂ ਚੰਗੇ ਗੈਪ ਤੇ ਥਣ ਆ। ਚਲੋ ਲੈ ਜਾ ਫਿਰ, ਲੈ ਜਾ, ਲੈ ਜਾ।
ਤਾਂ ਹਵਾਨਾ ਦੇਖ ਸਕਦੇ ਇਹਦਾ ਲਾਗੇ ਦਾ। ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ ਮੁੱਲ 70,000 ਰੁਪਏ।
70,000 ਆ।
ਹਾਂਜੀ।
ਕਰ ਦਈਏ ਵਿੱਚ ਛੋਟ ਛਾੜ?
ਕਰਾ ਦਿਓ ਵੀਰ ਜੀ।
ਆਪ ਹੀ ਕਰ ਦਿਓ।
3000 ਛੱਡ ਦਾਂ 70 ਚੋਂ।
ਪੂਰੇ 65 ਦੀ ਦੇ ਦਈਏ।
65 ਦੀ?
ਹਾਂਜੀ।
ਜਾਓ ਜੀ, ਕਰ ਦਾਂਗੇ ਛੋਟ ਹੋਰ।
ਠੀਕ ਹੈ ਜੀ।
ਕਰ ਦਾਂਗੇ।
ਤੇ ਹੁਣ ਇੱਕ ਮੱਝ ਆ ਗਈ ਆਪਣੇ ਕੋਲ ਹੋਰ, ਇਹਦੇ ਮਗਰ ਕੀ ਜੇ?
ਇਹਦੇ ਮਗਰ ਵੀਰ ਜੀ ਕੱਟੀ ਆ।
ਇਹਦੇ ਮਗਰ ਵੀ ਕੱਟੀ ਆ।
1.5 ਮਹੀਨੇ ਦੀ ਸੂਈ ਜੇ।
ਆ ਖਲੋਤੀ ਕੱਟੀ ਜਿਹੜੀ ਆ, 1.5-2 ਮਹੀਨੇ ਦੇ ਲਾਗੇ ਦਾ ਬੱਚਾ ਹੈਗਾ। ਤੇ ਦੁੱਧ?
ਦੁੱਧ ਵੀਰ ਜੀ 6 ਕਿਲੋ।
ਅੱਛਾ।
ਮੁੱਲ ਮੁੱਕਤੀ ਗਾਈਆਂ ਵਾਲਾ ਹੀ।
ਚਲੋ ਤੋਰ ਕੇ ਦੱਸ ਦੇ ਮੁੱਲ ਇਹਦਾ ਫਿਰ। ਬਾਕੀ ਸਿੰਗ ਕਿਸੇ ਨੇ ਜਾ ਕੇ ਛੋਟੇ ਕਰਾਉਣੇ, ਉਹ ਵੀ ਹੋ ਜਾਣਗੇ। ਹਾਂਜੀ, ਲੈ ਆਓ ਜੀ।
ਡੋਕੇ ਪਾਏ ਵੀਰ ਜੀ, ਮੱਝ ਨੇ ਬਣ ਜਾਣਾ ਵਾ।
ਠੀਕ ਆ। ਬਾਕੀ ਇਹ ਆ ਵੀ ਸਾਂਭ ਇਹਦੀ ਘੱਟ ਹੋਈ ਆ ਪਿੱਛੇ। ਚਲੋ ਕੱਦ ਕਾਠ ਤੇ ਠੀਕ ਆ, ਜਿਸ ਤਰ੍ਹਾਂ ਆਮ ਸਾਰੀਆਂ ਮੱਝਾਂ ਦੇ ਹੁੰਦੇ ਆ। ਸਾਂਭੀ ਥੋੜੀ ਜਿਹੀ ਘੱਟ ਆ। ਪਿੱਛੋਂ ਕਿਤੋਂ ਜਿੱਥੋਂ ਵੀ ਆਈ ਅੰਦਰ ਹੀ ਰਹੀ ਆ ਜ਼ਿਆਦਾ, ਤਾਂ ਹੀ ਇਹਦਾ ਰੰਗ ਵੀ ਪੂਰਾ ਕਾਲਾ ਨਹੀਂ ਆ। ਤੇ ਇਹਦਾ ਫਿਰ ਮੁੱਲ?
ਮੁੱਲ ਤੇ ਵੀਰ ਜੀ 40,000 ਰੁਪਈਆ।
40,000।
ਹਾਂਜੀ।
ਤੇ ਜੈਸ ਨੋ?
ਕਰਾ ਦੋ ਖੁੱਲਾ ਹੀ ਜਿੰਨਾ ਕਹਿੰਦੇ ਹੋ, 2000 ਰੁਪਏ ਹੋਰ ਛੱਡ ਦਾਂ 40 ਚੋਂ।
ਪੂਰੇ 35 ਦੀ।
ਹਾਂ, 35 ਚੱਲੂ ਅੱਜ।
ਆ, 35 ਜਾਂਦੀ ਅੱਜ।
ਜਾਣ ਦੋ, ਲੈ ਜਾਓ।
ਠੀਕ ਹੈ।
ਕੋਈ ਗੱਲ ਨਹੀਂ, ਜਿਹੜਾ ਵੀ ਚਾਹੂਗਾ ਸਮਝ ਛੱਡੋ, 30,000 ਦੀ ਤੇ ਮਹੀਂ ਫੰਡਰੀ ਆ, 30 ਤੋਂ ਵੱਧ ਹੀ ਆ।
ਹਾਂਜੀ ਹਾਂਜੀ।
ਤੇ ਕੋਈ 4000 ਦੀ ਕੱਟੀ ਵੀ ਹੋਊਗੀ।
ਠੀਕ ਹੈ।
ਦੁੱਧ ਫ੍ਰੀ ਚ ਪੀਊਗਾ ਜਿਹੜਾ ਵੀ ਕਰੇਗਾ।
ਠੀਕ ਹੈ। ਮਤਲਬ ਇਹ ਹੈ ਕਿ ਜਿੰਨਾ ਦੁੱਧ ਦਊਗੀ, ਦੁੱਧ ਚੋ ਕੇ ਫੇਰ ਓਨੇ ਦੀ ਵਿਕ ਜਾਣੀ ਹੈ।
ਦੁੱਧ 6 ਕਿਲੋ ਦੁੱਧ ਦੇਣ ਡਈ ਹੈ ਸੱਜਰ, ਜੇ ਕੋਈ ਇਹਨੂੰ ਜਾ ਕੇ ਕੋਈ ਵੰਡ ਵੜੇਵਾਂ ਪਾਵਾਂਗੇ, ਦੁੱਧ ਵੀਰ ਜੀ ਵੱਧ ਵੀ ਜਾਣੀ ਆ।
ਹਾਂਜੀ ਹਾਂਜੀ।
ਹਾਂਜੀ।
ਤੇ ਬਾਕੀ ਕੋਈ ਸੇਵਾ ਵਾਲਾ ਲੈ ਜਾਊਗਾ ਤੇ ਦੁੱਧ ਨੇ ਸਿਆਲ ਕੱਢੀ ਜਾਊਗੀ।
ਸਿਆਲ ਵੀਰ ਜੀ ਆਰਾਮ ਨਾਲ ਚੋਈ ਜਾਣਾ।
ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਚਵਾਈ ਕਰਕੇ, ਹਨਾ?
ਦੋ ਟਾਈਮ ਚੋ ਕੇ ਖੜੇ ਵੀਰ ਜੀ, ਜਿਹੜਾ ਮਰਜ਼ੀ ਡੰਗਰ ਤਸੱਲੀ ਕਰਕੇ।
ਤਸੱਲੀ ਕਰਕੇ। ਆਪਣੀ ਮਰਜ਼ੀ ਨਾਲ ਖੜੇ, ਹਨਾ?
ਦੋ ਟਾਈਮ ਚਵਾਈ ਕਰਕੇ ਖੜੋ। ਦੁੱਧ ਦਾ ਕੋਈ ਲਾਮਾ ਨਹੀਂ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।